ਦੇਸ਼ ਦੇ ਨਾਮੀ ਬਦਮਾਸ਼ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਲੈ ਕੇ ਹਾਈ ਕੋਰਟ ਵੀ ਪੰਜਾਬ ਸਰਕਾਰ ਕੋਲ ਪੁੱਛ ਚੁੱਕੀ ਹੈ ਕਿ ਆਖਰ ਉਹਦੀ ਇੰਟਰਵਿਊ ਕਿੱਥੇ ਹੋਈ ਆ। 8 ਮਹੀਨਿਆਂ ਦੇ ਦੌਰਾਨ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹ ਨਹੀਂ ਦੱਸ ਪਾਈ ਕਿ ਇੰਟਰਵਿਊ ਪੰਜਾਬ ਦੀ ਕਿਸੇ ਜੇਲ੍ਹ 'ਚ ਹੋਈ ਜਾਂ ਫਿਰ ਪੰਜਾਬ ਦੇ ਕਿਸੇ ਬਾਹਰਲੇ ਸੂਬੇ 'ਚ ਹੋਈ ਆ। ਹੁਣ ਰਾਜਸਥਾਨ 'ਚ ਚਰਚਾ ਨੇ ਕਿ ਰਾਜਸਥਾਨ 'ਚ ਹੋ ਸਕਦੀ ਹੈ, ਲੇਕਿਨ ਇਸੇ ਦੌਰਾਨ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਕਿਉਂ ਨਾ ਹਾਈ ਕੋਰਟ ਵੱਲੋਂ ਹੀ SIT ਬਣਾ ਲਈ ਜਾਵੇ ਤੇ ਪੰਜਾਬ ਸਰਕਾਰ ਕੋਲੋਂ SP rank ਦੇ ਅਧਿਕਾਰੀਆਂ ਦੇ ਨਾਮ ਮੰਗ ਲਏ ਨੇ। ਹਾਈ ਕੋਰਟ ਮਹਿਸੂਸ ਕਰ ਰਿਹਾ ਕਿ ਪੰਜਾਬ ਪੁਲਿਸ ਦੇ ਵਿੱਚ ਕਈ SP rank ਦੇ ਅਧਿਕਾਰੀ ਵੀ ਇਮਾਨਦਾਰ ਨੇ ਤੇ ਸ਼ਾਨਦਾਰ ਨੇ। ਪੂਰਾ ਮਸਲਾ ਕੀ ਆ? ਉਹ ਮਸਲਾ ਇਹ ਕਿ ਆ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਚਰਚਾ ਦੇ ਵਿੱਚ ਆ ਕਿ ਆਖਰ ਦੋ ਇੰਟਰਵਿਊਆਂ ਹੋਈਆਂ ਨੇ, ਲੇਕਿਨ ਕਿੱਥੇ ਹੋਈਆਂ ਨੇ ਪੰਜਾਬ ਪੁਲਿਸ 8 ਮਹੀਨੇ ਬਾਅਦ ਵੀ ਪਤਾ ਨਹੀਂ ਲਗਾ ਸਕੀ। ਹਾਲਾਂਕਿ ADGP rank ਦੇ ਅਧਿਕਾਰੀਆਂ ਨੇ ਜਾਂਚ ਕੀਤੀ ਆ। ਹੁਣ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੀ ਜਿਹੜੀ ਖੁਦ ਹੁਣ ਹਾਈ ਕੋਰਟ ਜਾਂਚ ਕਰਵਾਏਗਾ, ਕਿਹਾ ਕਿ ਮਾਮਲਾ ਬੇਹੱਦ ਗੰਭੀਰ ਆ। ਪੰਜਾਬ ਸਰਕਾਰ ਵੱਲੋਂ ਬਣਾਈ ਗਈ SIT ਦਾ ਦਾਅਵਾ ਸੀ ਕਿ ਗੈਂਗਸਟਰ ਦੀ ਜਿਹੜੀ ਇੰਟਰਵਿਊ ਆ ਉਹ ਰਾਜਸਥਾਨ ਜੇਲ੍ਹ ਵਿੱਚ ਸੰਭਵ ਹੋ ਸਕਦੀ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਮਸਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ। ਇਸ ਦੌਰਾਨ ਕੋਰਟ ਨੇ ਕਿਹਾ ਕਿ ਮਾਮਲਾ ਬੇਹੱਦ ਗੰਭੀਰ ਆ, ਇਸ ਲਈ ਜਾਂਚ ਦੀ ਜ਼ਰੂਰਤ ਆ ਤੇ ਇਸ ਲਈ ਸਰਕਾਰ ਨੂੰ ਦੱਸਣਾ ਚਾਹੀਦਾ ਜਾਂ ਸਰਕਾਰ ਦੱਸੇ ਕਿ ਕਿਉਂ ਨਾ ਹਾਈ ਕੋਰਟ ਹੀ SIT ਬਣਾ ਲਵੇ ਜਾਂ ਫਿਰ ਕਮੇਟੀ ਬਣਾ ਕੇ ਜਾਂਚ ਕਰਵਾਈ ਜਾਵੇ ਜਾਂ ਫਿਰ ਇੱਕ ਮੁਕੱਦਮਾ ਦਰਜ ਕਰਵਾਏ। ਕੋਰਟ ਨੇ ਪੰਜਾਬ ਸਰਕਾਰ ਤੋਂ ਜਾਂਚ ਲਈ SP rank ਜਾਂ ਇਸ ਤੋਂ ਉੱਪਰ ਦੇ ਰੈਂਕ ਦੇ ਅਧਿਕਾਰੀਆਂ ਦੇ ਨਾਮ ਮੰਗ ਲਏ ਨੇ। ਕੋਰਟ ਨੇ ਕਿਹਾ ਕਿ ਪੰਜਾਬ ਪੁਲਿਸ ਵਿੱਚ ਕਈ ਸ਼ਾਨਦਾਰ ਅਧਿਕਾਰੀ ਨੇ ਜੋ ਜਾਂਚ ਕਰਨ ਦੇ ਵਿੱਚ ਸਮਰੱਥ ਨੇ, ਇਹਨਾਂ ਅਧਿਕਾਰੀਆਂ ਦੇ ਨਾਮ ਦਿੱਤੇ ਜਾਣ ਤੇ ਇਹ ਅਧਿਕਾਰੀ SP rank ਤੋਂ ਘੱਟ ਨਹੀਂ ਹੋਣੇ ਚਾਹੀਦੇ। ਇਸ ਮਾਮਲੇ ਵਿੱਚ ਕੋਰਟ ਦੀ ਸਹਾਇਤਾ ਕਰ ਰਹੀ ਐਡਵੋਕੇਟ ਤਨੂ ਬੇਦੀ ਨੇ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਦੀ ਇੰਟਰਵਿਊ SIT ਦੁਆਰਾ ਕੀਤੀ ਗਈ ਜਾਂਚ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਇਸ ਜਾਂਚ ਵਿੱਚ ਕਮੀਆਂ ਦੱਸੀਆਂ ਨੇ ਅਤੇ ਕਿਹਾ ਕਿ ਹੋਰ ਜਾਂਚ ਬਿਹਤਰ ਢੰਗ ਨਾਲ ਹੋ ਸਕਦੀ। ਉਹਨਾਂ ਕਿਹਾ ਕਿ ਵਿਸ਼ਵਾਸ ਕਰਨਾ ਅਸੰਭਵ ਹੈ ਕਿ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਤੇ ਬਿਨਾਂ ਇਹ ਇੰਟਰਵਿਊ ਕਰਨਾ ਸੰਭਵ ਹੀ ਨਹੀਂ ਹੈ। ਕੋਰਟ ਵਿੱਚ ਸਹਾਇਕ ਐਡਵੋਕੇਟ ਤਨੂ ਬੇਦੀ ਨੇ ਪਹਿਲਾ ਅਤੇ ਦੂਸਰੇ ਇੰਟਰਵਿਊ ਤੇ ਵੀ ਸਵਾਲ ਖੜ੍ਹੇ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲੀ ਇੰਟਰਵਿਊ ਤੋਂ ਬਾਅਦ DGP ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ ਗਈ ਸੀ ਕਿ ਪਰ ਕੱਪੜੇ ਤੇ ਹੇਅਰ ਸਟਾਈਲ ਦੂਸਰੇ ਇੰਟਰਵਿਊ ਵਿੱਚ ਹੂਬਹੂਬ ਨਿਕਲੇ। ਇੰਨਾ ਹੀ ਨਹੀਂ, ਲਾਰੈਂਸ ਜੋ ਇੰਟਰਵਿਊ 'ਚ ਗੱਲ ਕਰ ਰਿਹਾ ਉਸ ਨੂੰ ਇਹ ਗਿਆਨ ਹੁੰਦਾ ਕਿ ਇੰਟਰਵਿਊ 6 ਜਾਂ 7 ਮਾਰਚ ਦੇ ਵਿਚਕਾਰ ਹੋਇਆ ਜਾਂ ਇਸ ਦੀ ਜਾਂਚ ਵਿੱਚ ਮੁਸ਼ਕਲ ਨਹੀਂ ਹੈ।
ਬੀਤੀ ਸੁਣਵਾਈ ਵਿੱਚ ਪੰਜਾਬ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਕਹਿਣਾ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਨਹੀਂ ਬਲਕਿ ਰਾਜਸਥਾਨ ਦੀ ਜੇਲ੍ਹ ਵਿੱਚ ਹੋਈ ਹੈ। ਇਸ ਲਈ ਉਹਨਾਂ ਨੇ ਪੰਜਾਬ ਵਿੱਚ ਕੇਸ ਦਰਜ ਕਰਨ ਦੀ ਸਿਫਾਰਿਸ਼ ਕੀਤੀ ਹੈ। SIT ਦਾ ਕਹਿਣਾ ਕਿ ਇਸ ਇੰਟਰਵਿਊ ਦੀ ਜਾਂਚ ਕਰਦੇ ਸਮੇਂ ਬਿਨਾਂ FIR ਦੇ ਪੰਜਾਬ ਪੁਲਿਸ ਰਾਜਸਥਾਨ ਜਾਂ ਹੋਰਨਾਂ ਸੂਬਿਆਂ ਦੀਆਂ ਜੇਲ੍ਹਾਂ ਵਿੱਚ ਬਿਸ਼ਨੋਈ ਦੇ ਸਾਥੀਆਂ ਦੇ ਜਾਂ ਸ਼ੱਕ ਦੇ ਦਾਇਰੇ ਵਿੱਚ ਆਉਣ ਵਾਲੇ ਦੋਸ਼ੀਆਂ ਦਾ ਰਿਮਾਂਡ ਨਹੀਂ ਲੈ ਸਕਦੀ। FIR ਦੇ ਬਾਅਦ ਹੋਰਨਾਂ ਸੂਬਿਆਂ 'ਚ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਾਂਚ ਵਿੱਚ ਸ਼ਾਮਲ ਕਰਵਾਇਆ ਜਾ ਸਕਦਾ। ਲਾਰੈਂਸ ਦੇ ਇੰਟਰਵਿਊ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੋ ਮੋਟੂ ਲਿਆ ਸੀ, ਜਿਸ ਤੋਂ ਬਾਅਦ ਇੱਕ SIT ਨੇ ਜਾਂਚ ਕਰਕੇ ਸੀਲਬੰਦ ਰਿਪੋਰਟ ਸੌਂਪੀ ਸੀ। ਇਸ ਸੁਣਵਾਈ ਤੋਂ ਬਾਅਦ ਹੁਣ ਇਹ ਖੁਲਾਸਾ ਹੋਇਆ। ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਵਿੱਚ ਅੱਜ ਦੁਬਾਰਾ ਸੁਣਵਾਈ ਹੋਈ। SIT ਨੇ ਇਹ ਵੀ ਕਿਹਾ ਕਿ bathinda central jail ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਨਾ ਸੰਭਵ ਹੀ ਨਹੀਂ ਹੈ। ਜਿਸ ਵਿਸ਼ੇਸ਼ ਸੈੱਲ ਵਿੱਚ ਬਿਸ਼ਨੋਈ ਨੂੰ ਰੱਖਿਆ ਗਿਆ, ਉਹ ਚਾਰੋਂ ਤਰਫੋਂ ਜੈਮਰ ਇੰਸਟਾਲ ਕੀਤੇ ਹੋਏ ਨੇ, ਇਸ ਕਰਕੇ ਉੱਥੇ ਇੰਟਰਵਿਊ ਹੋ ਹੀ ਨਹੀਂ ਸਕਦੀ। SIT ਨੇ ਇਹ ਵੀ ਅਨੁਮਾਨ ਜਤਾਇਆ ਕਿ ਬਿਸ਼ਨੋਈ ਨੇ ਦੋ ਬੈਕ ਟੂ ਬੈਕ ਜਿਹੜੇ ਇੰਟਰਵਿਊ 14 ਮਾਰਚ ਅਤੇ 17 ਮਾਰਚ ਨੂੰ ਦਿੱਤੇ ਨੇ। ਇਸ ਮਸਲੇ ADP ਜੇਲ੍ਹ ਅਰੁਣਪਾਲ ਸਿੰਘ ਨੇ ਹਾਈ ਕੋਰਟ ਨੂੰ ਦੱਸਿਆ ਕਿ ਬਿਸ਼ਨੋਈ ਨੂੰ ਪੰਜਾਬ ਅਤੇ ਹਰਿਆਣਾ ਤੋਂ ਬਾਹਰ ਲਿਜਾਇਆ ਗਿਆ ਕਿਉਂਕਿ ਉਹ ਦੋਨਾਂ ਸੂਬਿਆਂ ਦੇ ਬਾਹਰ ਦਰਜ ਮਾਮਲਿਆਂ ਵਿੱਚ ਲੋੜੀਂਦਾ ਸੀ। ਇੱਕ ਨਿੱਜੀ ਚੈਨਲ ਤੇ ਲਾਰੈਂਸ ਬਿਸ਼ਨੋਈ ਦਾ ਪਹਿਲਾ ਇੰਟਰਵਿਊ 14 ਮਾਰਚ ਦੀ ਸ਼ਾਮ ਨੂੰ ਟੈਲੀਕਾਸਟ ਕੀਤਾ ਗਿਆ, ਜਿਸ ਤੋਂ ਬਾਅਦ ਆਪ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ। 15 ਮਾਰਚ ਨੂੰ ਮੁੱਖ ਮੰਤਰੀ bhagwant mann ਨੇ ਮੰਤਰੀਆਂ ਦੇ ਵਿਭਾਗ ਬਦਲ ਦਿੱਤੇ ਸੀ ਔਰ ਉਸ ਤੋਂ ਬਾਅਦ 17 ਮਾਰਚ ਨੂੰ ਫਿਰ ਉਹਦੀ ਇੰਟਰਵਿਊ ਟੈਲੀਕਾਸਟ ਹੋ ਗਈ, ਕਿਉਂਕਿ ਉਸ ਸਮੇਂ ਫਿਰ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਜੇਲ੍ਹ ਵਿਭਾਗ ਦੇ ਜਿਹੜੇ ਮੰਤਰੀ ਹਰਜੋਤ ਸਿੰਘ ਬੈਂਸ ਕੋਲੋਂ ਜੇਲ੍ਹ ਵਿਭਾਗ ਦੀ ਜ਼ਿੰਮੇਵਾਰੀ ਲੈ ਕੇ ਆਪਣੇ ਕੋਲ ਲੈ ਲਈ ਸੀ। ਪੰਜਾਬ ਦੇ DGP ਨੇ ਵੀ ਪਹਿਲੀ ਇੰਟਰਵਿਊ ਤੋਂ ਬਾਅਦ ਸਾਫ਼ ਅਤੇ ਸਪਸ਼ਟ ਕਿਹਾ ਸੀ ਕਿ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪੰਜਾਬ ਤੋਂ ਬਾਹਰ ਹੋਇਆ, ਲੇਕਿਨ 16 ਮਾਰਚ ਨੂੰ ਪੰਜਾਬ ਦੇ DGP Gaurav Yadav ਨੇ ਖੁਦ ਪ੍ਰੈਸ ਕਾਨਫਰੰਸ ਕਰਕੇ ਇੰਟਰਵਿਊ ਪਾਰਟ 1 ਤੇ ਸਫਾਈ ਉਹਨਾਂ ਨੂੰ ਦੇਣੀ ਪਈ ਸੀ ਕਿ ਇੰਟਰਵਿਊ ਪੰਜਾਬ ਦੀ ਜੇਲ੍ਹ ਵਿੱਚ ਨਹੀਂ। ਇੰਟਰਵਿਊ ਪਾਰਟ 2 ਆਉਣ ਤੋਂ ਬਾਅਦ ਪੰਜਾਬ ਪੁਲਿਸ ਤੇ ਜੇਲ੍ਹ ਵਿਭਾਗ ਤੇ ਪੰਜਾਬ ਸਰਕਾਰ ਤੇ ਸਵਾਲ ਖੜ੍ਹੇ ਹੋ ਗਏ ਸੀ ਤੇ ਹੁਣ ਹਾਈ ਕੋਰਟ ਨੇ ਕਹਿ ਦਿੱਤਾ ਕਿ ਮਾਮਲਾ ਬੇਹੱਦ ਗੰਭੀਰ ਆ, ਇਸ ਕਰਕੇ ਹਾਈ ਕੋਰਟ ਹੀ ਹੁਣ ਜਾਂਚ ਕਰਵਾਏਗਾ। ਪੰਜਾਬ ਪੁਲਿਸ ਕੋਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ SP rank ਤੋਂ ਉੱਪਰਲੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਮ ਮੰਗ ਲਏ ਨੇ ਤੇ ਜਿਸ ਕਰਕੇ ਹੁਣ ਹਾਈ ਕੋਰਟ ਡਿਸਾਈਡ ਕਰੂਗਾ ਕਿ SIT ਦੇ ਵਿੱਚ ਕਿਹੜੇ-ਕਿਹੜੇ ਪੁਲਿਸ ਅਫਸਰ ਨੂੰ ਸ਼ਾਮਲ ਕੀਤਾ ਜਾ ਸਕਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।